ਗੁਰਾਂ ਦੇ ਨਾਮ ਤੇ ਵਸਦੇ ਪੰਜਾਬ ਵਾਸੀਓ ਤੇ ਖਾਸ ਕਰਕੇ ਤਰਨਤਾਰਨ ਦੇ ਵਾਸੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਰਮ ਧਰਮ ਕਾ ਡੇਰਾ ਦੂਰ ਨਾਨਕ ਕੂੜ ਰਿਓ ਭਰਪੂਰ ਤਰਨਤਾਰਨ ਹਲਕੇ ਦੇ ਬੋਟਰੋ ਭੈਣੋ ਤੇ ਭਰਾਓ 11 ਨਵੰਬਰ ਨੂੰ ਇਸ ਹਲਕੇ ਤੋਂ ਹੋਣ ਜਾ ਰਹੀ ਜਿਵਨੀ ਚੋਣ ਨੇ ਪੰਥ ਨੂੰ ਇਹ ਧਿਆਨ ਵਿੱਚ ਪਾ ਦਿੱਤਾ ਹੈ ਇੱਕ ਬੰਨੀ ਕਾਂਗਰਸੀ ਭਾਜਪਾਈ ਕੇਜਰੀਵਾਲ ਕੇ ਤੇ ਬਦਲ ਕੇ ਹਨ ਜਿਨ੍ਹਾਂ ਦਾ ਏਜੰਡਾ ਹੈ ਪੰਜਾਬ ਦੀ ਹੋਂਦ ਨੂੰ ਮਿਟਾਉਣਾ ਸਿੱਖਾਂ ਦੀ ਕੁਲਨਾਸ਼ ਕਰਕੇ ਦੋਸ਼ੀ ਬਚਾਉਣ ਦਾ ਤੇ ਪਰਦਾ ਪਾਉਣ ਦਾ ਇਹਨਾਂ ਦਾ ਏਜੰਡਾ ਹੈ ਯੈ ਦਾਤਾਂ ਦੇ ਅੰਬਾਰ ਲਾਉਣ ਦਾ ਸਿੱਖਾਂ ਨੂੰ ਅਤਵਾਦੀ ਠਹਿਰਾਉਣ ਦਾ ਇਹਨਾਂ ਦਾ ਏਜੰਡਾ ਹੈ ਨਸ਼ੇ ਫਲਾਉਣ ਦਾ ਬੇਅਦਮੀਆਂ ਕਰਾਉਣ ਦਾ ਇਨਾਂ ਦਾ ਏਜੰਡਾ ਹੈ ਮੰਨੂਵਾਦ ਤੇ ਕਾਰਪੋਰੇਟ ਕਰਾਣਿਆਂ ਦਾ ਬੋਲਬਾਲਾ ਕਰਾ ਕੇ ਕਿਸਾਨਾਂ ਗਰੀਬਾਂ ਦੀਆਂ ਖੁਦਕਸ਼ੀਆਂ ਕਰਵਾਉਣ ਦਾ। ਇਹਨਾਂ ਦਾ ਏਜੰਡਾ ਹੈ ਪਾਪ ਕਮਾਉਣਾ ਤੇ ਰਲ ਮਿਲ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਦਿਹਾੜੇ ਤੇ ਗੁਰਤਾਮਾ ਵਿੱਚੋਂ ਸਨਮਾਨ ਪਾਉਣਾ। ਦੂਜੇ ਵੱਨੇ ਤਰਨਤਨ ਤੋਂ ਚੋਣ ਲੜ ਰਿਹਾ ਹੈ ਭਾਈ ਮਨਦੀਪ ਸਿੰਘ ਜੋ ਕਿ ਸਮੁੱਚੇ ਪੰਥ ਦਾ ਉਮੀਦਵਾਰ ਹੈ। ਅਕਾਲੀ ਦਲ ਵਾਰਸ ਪੰਜਾਬ ਵੱਲੋਂ ਉਸ ਨੂੰ ਮદાન ਵਿੱਚ ਲਿਆਂਦਾ ਗਿਆ ਹੈ ਭਾਈ ਮਨਦੀਪ ਸਿੰਘ ਉਹ ਭਾਈ ਸੰਦੀਪ ਸਿੰਘ ਦਾ ਪਾਈ ਹੈ ਜੋ ਦੁਸ਼ਟਾਂ ਖਿਲਾਫ ਜੰਗ ਲੜਦਿਆਂ ਜੇਲ੍ਹ ਵਿੱਚ ਹੈ ਭਾਈ ਮਨਦੀਪ ਸਿੰਘ ਦੀ ਜਿੱਤ ਸਿੱਖੀ ਦੇ ਬੋਲ ਬਾਲੇ ਲਈ ਜ਼ਰੂਰੀ ਹੈ ਅਤੇ ਦੁਸ਼ਟ ਪੁਣੇ ਦੀ ਹਾਰ ਲਈ ਕਾਂਗਰਸ ਕੇਜਰੀਵਾਲ ਕਿਆਂ ਭਾਜਪਾ ਬਦਲ ਕਿਆਂ ਦੀ ਹਾਰ ਜ਼ਰੂਰੀ ਹੈ ਪੰਜਾਬ ਨੂੰ ਝੂਠੇ ਵਿਕਾਸ ਤੇ ਝੂਠੇ ਇਨਸਾਫ ਤੋਂ ਮੁਕਤ ਕਰਾਉਣ ਲਈ ਭਾਈ ਮਨਦੀਪ ਸਿੰਘ ਦੀ ਜਿੱਤ ਬੜੀ ਜ਼ਰੂਰੀ ਹੈ ਦਿੱਲੀ ਨਾਗਪੁਰ ਮਾਡਲ ਦੀ ਥਾਂ ਤੇ ਕਰਤਾਰਪੁਰ ਸਾਹਿਬ ਵਾਲਾ ਮਾਡਲ ਲਿਆਉਣ ਲਈ ਭਾਈ ਮਨਦੀਪ ਸਿੰਘ ਦਾ ਜਿੱਤਣਾ ਪੰਥ ਤੇ ਪੰਜਾਬ ਦੇ ਭਲੇ ਵਿੱਚ ਹੈ ਮਨਵਤਾ ਦੇ ਭਲੇ ਵਿੱਚ ਹੈ ਵਾਕਤੀ ਤੌਰ ਤੇ ਭਾਵੇਂ ਆਪਾਂ ਨੂੰ ਲੱਗਦਾ ਹੈ ਕਿ ਝੂਠ ਜਿੱਤ ਗਿਆ ਹੈ ਪਰ ਅਖੀਰ ਜਿੱਤ ਸੱਚ ਦੀ ਹੋਣੀ ਹੈ ਕੂੜ ਨਖੱਤੇ ਨਾਨਕਾ ਉਹਨਕ ਸੱਚ ਰਹੀ ਸੋ ਆਖਰ ਵਿੱਚ ਮੈਂ ਆਪਣੇ ਵੱਲੋਂ ਤੇ ਖਾਲਲਾ ਮਿਸ਼ਨ ਆਰਗੇਨਾਈਜੇਸ਼ਨ ਵੱਲੋਂ ਬੇਨਤੀ ਹੈ ਕਿ ਤਰਨ ਤਰਨ ਦੀਆਂ ਸਮੂਹ ਸੰਗਤਾਂ ਨੂੰ ਕਿ ਇਸ ਚੋਣ ਵਿੱਚ ਭਾਈ ਮਨਦੀਪ ਸਿੰਘ ਨੂੰ ਵੱਡੀ ਜਿੱਤ ਦਿइये ਤੇ ਪਾਪੀਆਂ ਦਾ ਗੱਠ ਜਲ ਤੋੜੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ